ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਦਾ ਸਾਡਾ ਵਲੌਗ ਹੈਗਾ ਜੀ, ਆਪਾਂ ਚੱਲੇ ਜੀ ਆਪਣੇ ਪਿੰਡ, ਮਤਲਬ ਸਾਡਾ ਜਿਹੜਾ ਜੱਦੀ ਪਿੰਡ ਆ ਮਤਲਬ, ਤੇ ਆਪਾਂ ਉੱਥੇ ਚੱਲੇ Dharmkot ਤੇ ਤੁਹਾਨੂੰ ਉੱਥੋਂ ਦਾ ਵਲੌਗ ਵਿਖਾਉਂਦੇ ਵਾਂ ਤੇ ਤੁਹਾਨੂੰ ਸਾਰਾ ਹੀ ਰਸਤੇ ਦਾ ਵੀ ਵਲੌਗ ਵਿਖਾਉਂਦੇ ਵਾਂ ਜੀ। ਆਪਾਂ ਜਾਣਦਾ ਪਏ ਵਾਂ, ਵੇਖ ਸਕਦੇ ਜੋ ਰਸਤੇ ਦਾ ਵਿਊ। ਤੇ ਗਾਇਸ ਵੇਖੋ ਰਸਤੇ ਦਾ ਵਿਊ ਵਾ, ਆਪਾਂ ਜਾਣਦੇ ਪਏ ਵਾਂ। ਇਹ ਹੈਗਾ ਜੀ ਹਰਸ਼ਾ ਤੇ ਉੱਚਾ ਕਿਲਾ ਲਿਖਿਆ ਵੈਸੇ, ਉੱਚਾ ਕਿਲਾ। ਬਾਕੀ ਤੁਹਾਨੂੰ ਸਾਰਾ ਹੀ ਰਾਈਸ ਰਸਤੇ ਦਾ ਵੀ ਤੇ ਉੱਥੋਂ ਦਾ ਵੀ ਸਾਰਾ ਹੀ ਵਿਊ ਵਿਖਾਵਾਂਗੇ। ਗਾਇਸ ਵੇਖ ਸਕਦੇ ਜੋ ਹਰਸ਼ਾ ਸ਼ੀਨਾ ਲੰਘ ਗਏ ਵਾਂ ਤੇ ਹੋਰ ਅੱਗੇ ਚੱਲਦੇ ਵਾਂ। ਪਿੰਡਾਂ ਵਾਲੀ ਸਾਈਡ ਹੈ, ਪਿੰਡਾਂ ਦਾ ਰਸਤੇ ਦਾ ਵਿਊ ਵੇਖੋ। ਇਹ ਆ ਜੀ ਧਾਰੀਵਾਲ ਆ ਗਏ ਆਪਾਂ। ਇਸ ਤੋਂ ਅਗਲਾ ਵਿਜ਼ਿਟ ਹੈਗਾ ਆ ਧਾਰੀਵਾਲ ਦਾ ਪਿੰਡ ਆ, ਵੇਖ ਸਕਦੇ ਜੀ। ਤੇ ਅਗਲਾ ਵਿਜ਼ਿਟ ਹੈਗਾ ਜੀ ਇੱਥੇ ਗਾਇਸ। ਆ ਜਿਹੜੀ ਜਗ੍ਹਾ ਹੈ ਨਾ, ਮਤਲਬ ਆਹ ਵਾਲੀ ਬਾਬਾ ਜੀ ਦੀ ਸਰਾਵਾਂ, ਮਤਲਬ ਇੱਥੇ ਮਤਲਬ ਉਹ ਲੱਗਦੇ ਨਗਰ ਕੀਰਤਨ ਜਿਹੜੇ ਰਾਤ ਨੂੰ ਹੁੰਦੇ, ਉਹ ਲੱਗਦੇ ਹੁੰਦੇ ਵਾ, ਜਿੱਦਾਂ ਮਤਲਬ ਨਗਰ ਕੀਰਤਨ ਹੁੰਦੇ ਵਾ, ਵੇਖ ਸਕਦੇ ਜੋ। ਤੇ ਬਾਕੀ ਤੁਹਾਨੂੰ ਓਠੀਆਂ ਜਾ ਕੇ ਵਿਖਾਉਂਦੇ ਆ। ਇਸ ਆਪਾਂ ਹੁਣ ਓਠੀਆਂ ਆ ਗਏ ਵਾਂ, ਵੇਖ ਸਕਦੇ ਜੋ। ਉਹ ਜਿਹੜਾ ਤੋਂ ਦਿਖਣ ਦਿਆ ਨਾ ਮੇਰਾ ਸਕੂਲ ਹੀ ਪੁਰਾਣਾ ਗਾਇਸ। ਤੇ ਵੇਖ ਲਓ ਓਠੀਆਂ ਦਾ ਵਿਊ ਸਾਡਾ, ਮਤਲਬ ਅੱਗੇ ਬਾਜ਼ਾਰ ਆ ਓਠੀਆਂ ਦੇ ਅੱਗੇ ਵਾ ਆ ਗਿਆ ਵੈਸੇ ਤੇ। ਗਾਇਸ ਵੇਖ ਲਓ ਓਠੀਆਂ ਦਾ ਬਾਜ਼ਾਰ ਆ ਗਿਆ ਵਾ।
ਵੇਖ ਲੈ ਕੋਈ ਪਿੰਡ ਦੀ ਸਫਾਈ ਕਰਿਆ ਗੱਲਾਂ ਤੇ ਗੱਲਾਂ ਚੱਲੀ।
ਗਾਇਸ ਵੇਖ ਸਕਦੇ ਜੋ ਓਠੀਆਂ ਸਾਈਡ, ਇਹ ਬਾਜ਼ਾਰ ਵਾਂਗੂ ਹੀ ਇੱਕ ਹਿਸਾਬ ਜਿੱਦਾਂ ਕਹਿਣਾ ਤੇ ਇਹ ਦੁੱਧਾਂ ਦੁੱਧ ਦੀ ਮਤਲਬ ਫੈਕਟਰੀ ਉਹਨਾਂ ਦੀ। ਬਾਕੀ ਤੁਹਾਨੂੰ ਪਿੰਡ ਤੋਂ ਜਾ ਕੇ ਵਿਖਾਉਂਦੇ ਹਾਂ। ਲਈ ਪਿੰਡ ਆ ਗਏ ਵਾਂ, ਵੇਖ ਸਕਦੇ ਜੋ। ਆਪਾਂ ਆਪਣੇ ਮਤਲਬ ਛਪੈਦੇ ਛਪੂਦੇ ਜਿੱਥੇ ਲਾਏ ਉਹ ਵੇਖਣ ਚੱਲੇ ਵਾਂ।
ਆਪਾਂ ਆ ਗਏ ਵਾਂ, ਵੇਖ ਸਕਦੇ ਜੋ।
ਆਵੇ ਸਬਜ਼ੀ ਕਿੱਥੇ ਲਾਈ?
ਤੇ ਗਾਇਸ, ਆਪਾਂ ਆ ਗਏ ਵਾਂ ਫਾਈਨਲੀ, ਵੇਖ ਲਓ। ਆ ਆ ਜੀ ਸਾਡੀ, ਆ ਵੇਖੋ ਇੱਥੇ ਰੂੜੀ ਲਾਈ ਆ।
ਇਹ ਆਪਣੀ ਜਗ੍ਹਾ ਥੋੜਾ ਲੱਗੀ।
ਤੇ ਗਾਇਸ ਵੇਖੋ ਜੀ।
ਕਿੱਥੇ ਲਾਈ?
ਤੇ ਗਾਇਸ, ਆਇਆ ਜੀ ਸਾਡਾ ਪਿੰਡ ਦਾ ਵਿਊ। ਆ ਇੱਕ ਸਬਜ਼ੀ ਲਾਈ ਵਾ ਕਿਸੇ ਨੇ।
ਆਹ ਸਬਜ਼ੀ ਕਿੰਨੇ ਲਾਈ? ਹੂੰ।
ਗਾਇਸ, ਆ ਸਾਡੇ ਪਲਾਟ ਇੱਕ ਪਿੱਛੇ ਵਾ ਤੇ ਇੱਕ ਇੱਥੇ ਵਾ। ਗਾਇਸ, ਇੱਕ ਆ ਪਲਾਟ ਆ ਸਾਡਾ ਤੇ ਇੱਕ ਉਧਰਲੀ ਸਾਈਡ ਜਿੱਥੇ ਸਫੈਦੇ ਲੱਗੇ ਉਹ ਵੀ ਇੱਕ ਸਾਡਾ। ਤੇ ਆ ਕਿਸੇ ਨੇ ਸਾਡੇ ਪਲਾਟ 'ਚ ਸਬਜ਼ੀ ਲਾਈ, ਵੇਖੋ।
ਕਿੰਨੇ ਲਾਈ? ਉਹਦੀ ਮਰਜ਼ੀ ਨਾਲ।
ਵੇਖੋ ਸਾਡਾ ਉਹ ਸਫੈਦਿਆਂ ਵਾਲਾ ਪਲਾਟ ਇੱਕ, ਇੱਕ ਉਧਰ ਪਲਾਟ ਆ।
ਮੋੜੀ ਫਿਰ ਗੱਡੀ।
ਹਾਂ, ਮੋੜ ਲੈਣ।
ਕੀ ਕਰਨਾ ਜਾ ਕੇ।
ਤੇ ਬੈਕ ਟੂ ਵਲੌਗ ਮਿਲ ਕੰਮ ਹੀ। ਹੁਣ ਆਪਾਂ ਚੱਲੇ ਵਾਂ ਘਰ ਨੂੰ ਵਾਪਸ। ਮੈਂ ਸੋਚਿਆ ਸੀ ਮੇਰੀ ਛੁੱਟੀ ਹੋ ਜਾਏਗੀ, ਬਟ ਨਹੀਂ ਹੋਈ। बहुत बुरा हुआ मेरे साथ, दुख लग रहा है मुझे इस बात का।